ਜੋ ਤੁਹਾਡਾ ਵਕੀਲ ਮਾੜਾ ਹੋਵੇ ਨਾ, ਤਾਂ ਫਿਰ ਛੋਟੇ ਜਿਹੇ ਮੁਕੱਦਮੇ 'ਚ ਵੀ ਪੰਜ ਸਾਲ ਦੀ ਸਜ਼ਾ ਹੋ ਜਾਂਦੀ। ਕਿ ਤੇ ਜਿਹੜੇ ਇੰਤਜ਼ਾਮਾਤ ਹੈ, ਉਹ ਸਰਕਾਰ ਕਰਦੀ ਨਹੀਂ, ਜਿਹੜੇ ਕਿ ਪਹਿਲਾਂ ਇੰਤਜ਼ਾਮਾਤ ਕਰਨੇ ਚਾਹੀਦੇ ਆ, ਬਾਰਿਸ਼ ਮੀਂਹ ਤੋਂ ਪਹਿਲਾਂ ਕਰਨੇ ਹੁੰਦੇ। ਐਸ ਵਾਈ ਐਲ ਸਾਡੀ ਖੋਹਣ ਨੂੰ ਫਿਰਦੇ ਆ, ਕਿਸਾਨਾਂ ਦੇ ਸਾਡੇ ਜੁੱਤੀਆਂ ਮਾਰੀਆਂ। ਮੁੱਖ ਮੰਤਰੀ ਸਾਹਿਬ ਦੇ ਬੈਠਿਆਂ ਹੋਇਆਂ ਆਦਰਨੀਆ ਮਨੀਸ਼ ਸਿਸੋਡੀਆ ਜੀ ਨੇ ਇਹ ਕਹਿ ਦਿਆ, ਕੀ ਕਿਹਾ ਪਤਾ? ਚਾਮ ਦਾਮ ਡੰਡ ਭੇਦ। ਮੁੱਖ ਮੰਤਰੀ ਨੇ ਤਾਂ ਇਹੀ ਕਹਿਣਾ ਹੁੰਦਾ ਕਿ ਹਾਂ, ਅਸੀਂ ਕਰ ਨਹੀਂ ਦਿਆਂਗੇ। ਕਰਤਾ ਤਾਂ ਫਿਰ ਕੀ ਕਰੋਗੇ? ਹੜ੍ਹ ਦਾ ਤੇ ਸਰਕਾਰ ਨੂੰ ਲੈ ਕੇ ਹਾਲਾਤ ਬਹੁਤ ਮਾੜੇ, ਔਰ ਜਦੋਂ ਦੀ ਇਹ ਸਰਕਾਰ ਆਈ ਹੈ, ਉਦੋਂ ਨਾ ਉਦੋਂ ਬਹੁਤ ਭਾਰੀ ਨੁਕਸਾਨ ਹੁੰਦਾ, ਕਿਉਂਕਿ ਮੌਕੇ ਤੇ ਜਿਹੜੇ ਇੰਤਜ਼ਾਮਾਤ ਹੈ, ਉਹ ਸਰਕਾਰ ਕਰਦੀ ਨਹੀਂ, ਜਿਹੜੇ ਕਿ ਪਹਿਲਾਂ ਇੰਤਜ਼ਾਮਾਤ ਕਰਨੇ ਚਾਹੀਦੇ ਆ, ਬਾਰਿਸ਼ ਮੀਂਹ ਤੋਂ ਪਹਿਲਾਂ ਕਰਨੇ ਹੁੰਦੇ। ਫਿਰ ਜਦੋਂ ਇਸ ਤਰ੍ਹਾਂ ਦੀ ਸਥਿਤੀ ਪੈਦਾ ਹੋ ਜਾਂਦੀ ਹੈ, ਫਿਰ ਕਹਿ ਦਿੰਦੇ ਆ ਕਿ ਅਸੀਂ ਮੁਰਗੀ ਦਾ ਤੇ ਹਰ ਚੀਜ਼ ਦਾ ਮੁਆਵਜ਼ਾ ਦੇਵਾਂਗੇ, ਫਿਰ ਮੁਆਵਜ਼ਾ ਕੋਈ ਨਹੀਂ ਦਿੰਦਾ। ਹਾਲਾਤ ਬਹੁਤ ਨਾਜ਼ੁਕ ਨੇ, Punjab ਸਰਕਾਰ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ ਔਰ ਐਨਡੀਆਰਐਫ ਦੀ ਟੀਮਸ ਨੂੰ ਇਤਲਾਹ ਕਰ ਦੇਣੀ ਚਾਹੀਦੀ ਹੈ ਔਰ ਸਾਰਿਆਂ ਨੂੰ ਸੁਚੇਤ ਰਹਿਣਾ ਚਾਹੀਦਾ। ਆਉਣ ਵਾਲੇ ਦਿਨਾਂ 'ਚ ਹੋਰ ਬਾਰਿਸ਼ਾਂ ਹੋ ਸਕਦੀਆਂ। ਮੈਨੂੰ ਲੱਗਦਾ ਕਿ ਜਿਸ ਤਰੀਕੇ ਦੇ ਹਾਲਾਤ ਹੈ, ਸਥਿਤੀ ਗੰਭੀਰ ਹੋ ਸਕਦੀ ਹੈ। ਔਰ ਮੈਂ ਨਾਲ ਦੀ ਨਾਲ ਇਹ ਕਹੂੰਗਾ ਕਿ ਜਿਹੜੇ ਕਿਸਾਨ ਵਿਚਾਰਿਆਂ ਦੀ ਫਸਲ ਡੁੱਬ ਚੁੱਕੀ ਹੈ, ਸਪੈਸ਼ਲ ਗਿਰਦਾਵਰੀ ਦੇ ਆਰਡਰ ਦੇਣੇ ਚਾਹੀਦੇ ਆ ਔਰ ਸਰਕਾਰ ਨੂੰ ਉੱਥੇ ਦੌਰਾ ਕਰਨਾ ਚਾਹੀਦਾ।
ਭਾਜੀ, ਇਸ ਤੋਂ ਇਲਾਵਾ ਕੇਂਦਰ ਸਰਕਾਰ ਤੇ Punjab ਸਰਕਾਰ ਆਹਮਣੇ ਸਾਹਮਣੇ ਨਜ਼ਰ ਆ ਰਹੇ ਨੇ ਕਿ ਚੁਰੰਜਾ ਲੱਖ ਜਿਹੜੇ ਰਾਸ਼ਨ ਕਾਰਡ ਨੇ ਉਹ ਕੈਂਸਲ ਕੀਤੇ।
ਚੁਰੰਜਾ ਲੱਖ ਰਾਸ਼ਨ ਕਾਰਡ ਕੱਟੇ ਜਾ ਰਹੇ ਨੇ।
ਇਹ ਕਿਹੜਾ ਪਹਿਲੀ ਵਾਰੀ ਕੱਟ ਰਹੀ ਹੈ ਕੇਂਦਰ ਸਰਕਾਰ? ਇਹਨਾਂ ਲੋਕਾਂ ਨੇ ਤੇਈ ਲੱਖ ਦੇ ਕਰੀਬ ਜਿਹੜੇ ਨੇ ਸਾਡੇ ਕਿਸਾਨ ਨਿਧੀ ਯੋਜਨਾ ਦੇ ਵਿੱਚ ਖਾਤੇ ਸਨ। ਕਿਸਾਨਾਂ ਨੂੰ ਛੇ ਹਜ਼ਾਰ ਰੁਪਇਆ ਮਿਲਦਾ ਸੀ ਕਿਸਾਨ ਨਿਧੀ ਯੋਜਨਾ ਦੇ ਤਹਿਤ। ਟ੍ਰਿਬਿਊਨ ਦੀ ਖਬਰ ਲੱਗੀ ਸੀ ਔਰ ਮੈਂ ਦਿੱਲੀ ਲੋਕ ਲੋਕ ਸਭਾ ਦੇ ਵਿੱਚ ਗੱਲ ਚੱਕੀ ਸੀ ਕਿ ਸਤਾਰਾਂ ਲੱਖ ਉਹ ਖਾਤੇ ਕੱਟ ਦਿੱਤੇ ਗਏ। ਕਹਿਣ ਦਾ ਮਤਲਬ ਉਹਨਾਂ ਨੂੰ ਕਹਿ ਦਿੱਤਾ ਗਿਆ ਕਿ ਟੈਕਨੀਕਲ ਕੁਝ ਵਜ੍ਹਾ ਦੇ ਕਾਰਨ ਉਹ ਖਾਤਿਆਂ ਨੂੰ ਕੱਟ ਦਿੱਤਾ ਗਿਆ, ਅਪਲੋਡ ਨਹੀਂ ਉਹਨਾਂ ਦੇ ਪੂਰੇ ਡਾਕੂਮੈਂਟਸ। ਇਹ ਕੱਟੇ ਉਦੋਂ ਗਏ ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ। ਇਸੇ ਤਰ੍ਹਾਂ ਦੀ ਕਾਰਡਾਂ ਦੀ ਗੱਲ ਹੈ, ਮਨਰੇਗਾ ਦਾ ਕੰਮ ਵੀ ਬੰਦ ਹੈ। ਇੱਕ ਤਾਂ ਉੱਥੇ ਇੰਨੀ ਸਰਕਾਰ ਨਿਕੰਮੀ ਹੈ ਜਿਹੜੀ ਆਪਣਾ ਪੱਖ ਦੀ ਆ ਕੇ ਲੜਾਈ ਨਹੀਂ ਲੜ ਸਕਦੀ। ਜੋ ਤੁਹਾਡਾ ਵਕੀਲ ਮਾੜਾ ਹੋਵੇ ਨਾ, ਤਾਂ ਫਿਰ ਛੋਟੇ ਜਿਹੇ ਮੁਕੱਦਮੇ 'ਚ ਵੀ ਪੰਜ ਸਾਲ ਦੀ ਸਜ਼ਾ ਹੋ ਜਾਂਦੀ ਹੈ। ਉਹ ਹਾਲਾਤ ਸਾਡੇ ਨੇ। ਤੇ ਦੂਸਰਾ, ਸਰਕਾਰ ਬੜੀ ਪਿੱਛੇ ਵੀ ਪਈ ਵੀ ਹੈ ਜਿਹੜੀ ਕੇਂਦਰ ਦੀ ਸਰਕਾਰ ਹੈ, ਕਿਉਂਕਿ ਇਹਨਾਂ ਨੂੰ ਲੱਗਦਾ ਕਿ Punjab ਦੇ ਵਿੱਚ ਜਿਹੜੀ ਹੈ ਉੱਥੇ ਆ ਬੀਜੇਪੀ ਦਾ ਕੋਈ ਲੈਣਾ ਦੇਣਾ ਨਹੀਂਗਾ, ਕੋਈ ਗੱਲਬਾਤ ਹੈ ਨਹੀਂ। ਇਸ ਕਰਕੇ Punjab ਦੇ ਲੋਕਾਂ ਨੂੰ ਜਾਣ ਬੁੱਝ ਕੇ ਟਾਰਗੇਟ ਕਰਕੇ ਮਾਰਿਆ ਜਾ ਰਿਹਾ ਹੈ। ਬੀਬੀਐਮ ਤੇ ਉੱਥੇ ਸਾਡੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਲਾਤੀ ਹੈ, ਸੀਆਈਐਸਐਫ ਲਾਤੀ ਹੈ, ਕੀ ਮਤਲਬ ਬਣਦਾ ਹੈ?
ਗ੍ਰਹਿ ਮੰਤਰੀ ਨੇ ਕਹਿਤਾ ਕਿ ਮੈਂ ਹਰਿਆਣੇ ਨੂੰ ਵੱਖਰੀ ਵਿਧਾਨ ਸਭਾ ਦਿਆਂਗਾ, ਕੀ ਮਤਲਬ ਬਣਦਾ? ਚੰਡੀਗੜ੍ਹ ਤੇ ਸਾਡਾ ਹੱਕ ਹੈ। ਸੋ ਇਸ ਤਰ੍ਹਾਂ ਦਾ ਵਿਤਕਰਾ, ਚੰਡੀਗੜ੍ਹ ਦੀ ਯੂਨੀਵਰਸਿਟੀ ਦਾ ਨਾਮ ਬਦਲਣ ਦੀ ਗੱਲ ਕਰ ਰਹੀ ਸੀ, ਉੱਥੇ ਹੁਣ ਸੈਨੇਟ ਦੇ ਇਲੈਕਸ਼ਨਾਂ ਦੇ ਬੰਦ ਕਰ ਰੱਖਿਆ, ਤਾਂ ਜੋ ਜੋ ਚਾਹੇਗਾ ਵਾਈਸ ਪ੍ਰੈਜ਼ੀਡੈਂਟ ਨਿਯੁਕਤ ਕਰੇਗਾ ਔਰ ਆਰਐਸਐਸ ਦਾ ਮੁਕੰਮਲ ਤੌਰ ਤੇ ਜਿਹੜਾ ਕਬਜ਼ਾ ਹੈ ਉਹ ਯੂਨੀਵਰਸਿਟੀ ਤੇ ਹੋ ਜਾਏਗਾ। ਫਿਰ ਨੌਜਵਾਨ ਬੱਚਿਆਂ ਨੂੰ ਅਸੀਂ ਆਰਐਸਐਸ ਦੀ ਵਿਚਾਰਧਾਰਾ ਪੜ੍ਹਾਇਆ ਕਰਾਵਾਂਗੇ। ਇਸ ਹੌਲੀ ਹੌਲੀ ਫਿਰ ਅਸੀਂ ਜਾ ਕੇ ਆਪਣਾ ਪੈਰ ਰੱਖਾਂਗੇ। ਇਹ ਸਾਰਾ ਕੁਝ ਇਸ ਕਰਕੇ ਹੋ ਰਿਹਾ।
सर, राशन की वजह से एक पत्र पर Punjab के मुख्यमंत्री भगवंत मान ने लिखा है सभी Punjab वासियों को कि जो बीजेपी की राशन चोरी की एक जो कामयाबी है, ये पूरी नहीं होने देंगे।
ਆ ਕੈਸੇ ਨਹੀਂ ਹੋਣ ਦੇਂਗੇ? ਉਹਨਾਂ ਨੇ ਤਾਂ ਆਪਣੇ ਮੁੱਖ ਮੰਤਰੀ ਸਾਹਿਬ ਦੇ ਬੈਠਿਆਂ ਹੋਇਆਂ ਆਦਰਨੀय ਮਨੀਸ਼ ਸਿਸੋਡੀਆ ਜੀ ਨੇ ਇਹ ਕਹਿ ਦਿਆ ਕੀ ਕਿਹਾ ਪਤਾ? ਚਾਮ ਦਾਮ ਦੰਡ ਭੇਦ, झूठ सच मार पीट, कि जो करना पड़े, मारपीट भी करनी पड़े तो करेंगे, लेकिन Punjab में सरकार सताईस में बनानी है। तो ਮੇਰੇ ਕਹਿਣ ਦਾ ਮਤਲਬ ਮੁੱਖ ਮੰਤਰੀ ਸਾਹਿਬ ਦੇ ਦੇ ਤਾਂ ਇਹ ਹੋ ਰਿਹਾ ਤੇ ਕੀ ਗਰੰਟੀ ਹੈ ਵੀ ਉਹ ਰਾਸ਼ਨ ਕੱਟਣ ਨਹੀਂ ਦੇਣਗੇ?
ਭਾਜੀ, ਬੀਜੇਪੀ ਕੈਂਪ, ਬੀਜੇਪੀ
ਕੀ ਗਰੰਟੀ ਹੈ ਉਹ ਦੇਣਗੇ? ਮੁੱਖ ਮੰਤਰੀ ਨੇ ਤਾਂ ਇਹੀ ਕਹਿਣਾ ਹੁੰਦਾ ਕਿ ਹਾਂ ਅਸੀਂ ਕਰ ਨਹੀਂ ਦਿਆਂਗੇ, ਕਰਤਾ ਤਾਂ ਫਿਰ ਕੀ ਕਰੋਗੇ?
ਬੀਜੇਪੀ
ਮੁੱਖ ਮੰਤਰੀ ਨੇ ਤਾਂ ਇਹੀ ਕਹਿਣਾ ਹੁੰਦਾ ਕਿ ਹਾਂ ਅਸੀਂ ਕਰ ਨਹੀਂ ਦਿਆਂਗੇ, ਕਰਤਾ ਤਾਂ ਫਿਰ ਕੀ ਕਰੋਗੇ?
ਸਿਸੋਦੀਆ ਨੇ ਕਿਹਾ ਸੀ, ਉਹ ਸੱਚ ਸਾਬਤ ਹੋ ਰਿਹਾ।
ਨਹੀਂ, ਬੀਜੇਪੀ ਕੈਂਪ ਹੁਣ ਕਿਉਂ ਲਾ ਰਹੀ ਹੈ? ਗਿਆਰਾਂ ਸਾਲ ਦਾ ਤਾਂ ਕੈਂਪ ਲਾਇਆ ਨਹੀਂ। ਕੀ ਗੱਲ ਬਣ ਗਈ ਹੁਣ ਐਡੀ ਛੇਤੀ? ਕਿਹੜੇ ਕੈਂਪਾਂ ਵਾਲੀ ਗੱਲ ਲੱਗੀ? ਕੀ ਦੇਣਾ ਚਾਹੁੰਦੀ ਹੈ ਬੀਜੇਪੀ ਬਈ? ਕੀ ਹੈ ਬੀਜੇਪੀ ਕੋਲੇ ਜਿਹੜਾ ਗਿਆਰਾਂ ਸਾਲ ਦਾ ਨਾ ਸਾਨੂੰ ਕੋਈ ਕਾਰਖਾਨਾ ਦਿੱਤਾ ਹੈ, ਨਾ ਸਾਨੂੰ ਕੋਈ ਇੰਡਸਟਰੀ ਦਿੱਤੀ ਹੈ, ਨਾ ਸਾਨੂੰ ਕੋਈ ਨੌਕਰੀ ਦਿੱਤੀ ਹੈ? Punjab ਖੋਹ ਲਿਆ, ਪਾਣੀ ਸਾਡਾ ਖੋਹਣ ਨੂੰ ਫਿਰਦੇ ਹੈ, ਐਸਵਾਈਐਲ ਸਾਡੀ ਖੋਹਣ ਨੂੰ ਫਿਰਦੇ ਹੈ, ਕਿਸਾਨਾਂ ਦੇ ਸਾਡੇ ਜੁੱਤੀਆਂ ਮਾਰੀਆਂ ਇੱਥੋਂ ਉਠਾ ਤੇ ਬਾਰਡਰ ਤੋਂ, ਐਮਐਸਪੀ ਸਾਨੂੰ ਦਿੰਦੇ ਨਹੀਂਗੇ, ਕਿਸਾਨ ਨਿਧੀ ਯੋਜਨਾ ਸਾਡੇ ਖਾਤੇ ਕੱਟਤੇ ਹੈ, ਚੰਡੀਗੜ੍ਹ ਸਾਡੇ ਚ ਵਿਧਾਨ ਸਭਾ ਹਰਿਆਣੇ ਨੂੰ ਦੇਣ ਨੂੰ ਫਿਰਦੇ ਹੈ। ਦੇ ਕੀ ਰਹੀ ਹੈ ਸਾਨੂੰ ਕੇਂਦਰ ਸਰਕਾਰ? ਤਿੰਨ ਸੌ ਰੁਪਇਆ, ਛੇ ਹਜ਼ਾਰ ਰੁਪਇਆ ਕਿਸਾਨ ਦੇ ਖਾਤੇ ਸਾਲ ਦਾ। ਛੇ ਹਜ਼ਾਰ ਦਾ ਤਾਂ ਬੱਕਰੀ ਖਾ ਜਾਂਦੀ ਹੈ ਰਾਸ਼ਨ। ਇਹ ਛੇ ਹਜ਼ਾਰ ਰੁਪਏ ਕਹਿੰਦੇ ਕਿਸਾਨ ਨੂੰ ਛੇ ਹਜ਼ਾਰ ਰੁਪਇਆ ਪ੍ਰਧਾਨ ਮੰਤਰੀ देते हैं ਨਿਧੀ ਯੋਜਨਾ ਕੇ ਤਹਿਤ।
जरा
ਤੇ ਜਿਹੜੀ ਇਹ ਕੇਂਦਰ ਸਰਕਾਰ ਹੈ ਨਾ, ਇਹਦੇ ਤੋਂ ਸਾਨੂੰ ਕੋਈ ਉਮੀਦ ਨਹੀਂ। ਕੋਈ ਚੰਗਾ ਕਾਰਖਾਨਾ ਦੇਣ, ਚੰਗੀ ਇੰਡਸਟਰੀ ਦੇਣ।
राजा साहब, इसके अलावा एक एक मीटिंग क्या और है आज शाम को पाँच बजे आप लोगों की?
अभी यार बोला है कि मीटिंग है, मीटिंग करेंगे, बात करेंगे।
नहीं, जो अभी आपने बैठक ली है उसमें प्रदेश अध्यक्ष, प्रभारी, प्रदेश अध्यक्ष, सीएलपी लीडर वगैरह सब थे, सब मौजूद?
हाँ, सब थे, सब थे।
दोबारा पाँच बजे होने वाले?
अब पता नहीं है, कह तो रहे थे।
नहीं, एक पाँच बजे है दोबारा शाम को।
ਸਿਰਜਣ ਅਭਿਆਨ ਦੇ ਤਹਿਤ ਕੀ ਹੋਇਆ ਵਿਚਾਰ ਦਾ?
ਹਾਂਜੀ, ਅੱਜ ਚਾਰ ਸਟੇਟਾਂ ਦੇ ਜਿਹੜਾ ਸੰਗਠਨ ਨੂੰ ਲੈ ਕੇ ਅਬਜ਼ਰਵਰਸ ਦੇ ਨਾਲ ਮੀਟਿੰਗ ਕੀਤੀ ਗਈ, ਜਿਹੜੇ ਏਆਈਸੀਸੀ ਅਬਜ਼ਰਵਰਸ ਨੇ। ਰਾਹੁਲ ਜੀ ਆਏ, ਖੜਗੇ ਸਾਹਿਬ ਆਏ, ਕੇਸੀ ਵੇਣੂਗੋਪਾਲ ਸੀਗੇ। ਤਮਾਮ ਉਹਨਾਂ ਨਾਲ ਗੱਲਬਾਤ ਤੇ ਚਰਚਾ ਕੀਤੀ, ਜਿਹਦੇ ਵਿੱਚ ਚਾਰੇ ਰਾਜਾਂ ਦੇ ਪੀਸੀਸੀ ਔਰ ਸੀਐਲਪੀ ਮੌਜੂਦ ਸਨ।
ਗੱਲਬਾਤ ਦੇ ਰਾਹੀਂ ਰਿਹਾ ਕਿ ਤੁਸੀਂ ਸਾਰਿਆਂ ਲੋਕਾਂ ਨੇ ਜਾ ਕੇ ਆਪਣਾ ਕੰਮ ਕਰਨਾ ਔਰ ਚੌਦਾਂ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਜੋ ਰਿਪੋਰਟ ਦੇਣੀ ਹੈ, ਉਹ ਤੁਸੀਂ ਹਾਈ ਕਮਾਂਡ ਨੂੰ ਸੌਂਪਣੀ ਹੈ। ਉਸ ਤੋਂ ਬਾਅਦ ਹਾਈ ਕਮਾਂਡ ਨੇ ਫੈਸਲਾ ਲੈਣਾ ਹੈ ਕਿ ਕਿਸ ਵਿਅਕਤੀ ਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਜਾਏਗਾ।
ਭਾਜੀ
ਔਰ ਇਹ ਬੜੀ ਅਹਿਮ ਐਕਸਰਸਾਈਜ਼ ਹੈ, ਪਹਿਲੀ ਵਾਰੀ ਹੋ ਰਹੀ ਹੈ, ਰਾਹੁਲ ਗਾਂਧੀ ਦੀ ਸੋਚ ਮੁਤਾਬਕ ਹੋ ਰਹੀ ਹੈ। ਹਰ ਵਿਅਕਤੀ, ਤਾਂ ਜੋ ਕੋਈ ਬਾਇਸ ਫੈਸਲਾ ਨਾ ਹੋ ਸਕੇ। ਕਈ ਵਾਰੀ ਹੁੰਦਾ ਕਿ ਪੀਸੀਸੀ ਪ੍ਰਧਾਨ ਚਾਹੁੰਦਾ ਹੈ ਜਾਂ ਇੱਧਰ ਉੱਧਰ, ਲੇਕਿਨ ਇਹਦੇ ਨਾਲ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਨੂੰ ਮਜ਼ਬੂਤੀ ਮਿਲੇਗੀ, ਸੰਗਠਨ ਨੂੰ ਮਜ਼ਬੂਤੀ ਮਿਲੇਗੀ ਔਰ ਚੰਗੇ ਲੋਕ ਜਿਹੜੇ ਆ ਉਹ ਉੱਭਰ ਕੇ ਅੱਗੇ ਆਉਣਗੇ।
ਕ੍ਰਾਈਟੇਰੀਆ ਕੀ ਰੱਖਿਆ ਗਿਆ ਹੈ, ਕਿਆ ਹੋਣਾ ਚਾਹੀਦਾ ਜਿਹੜਾ ਕੈਂਡੀਡੇਟ?
कोई क्राइटेरिया, कोई ऐसा कोई क्राइटेरिया नहीं है कि भाई फलां ये होना चाहिए। अच्छा हो, मेहनती हो, सबका हो, खास मेरे को लगता है यही क्राइटेरिया है।
ਭਾਜੀ Punjab 'ਚ ਹੜ੍ਹਾਂ ਨੂੰ ਲੈ ਕੇ ਹਾਲ ਬਹੁਤ ਮਾੜੇ ਹੈ, ਸਰਕਾਰ ਨਜ਼ਰ ਨਹੀਂ ਆਉਂਦੀ ਇੱਕ ਹਾਂ।
ਹੜ੍ਹਾਂ ਨੂੰ ਲੈ ਕੇ ਮਾੜੇ ਆ, ਸਰਕਾਰ ਨੂੰ ਲੈ ਕੇ ਮਾੜੇ ਨਹੀਂ ਹੈ। ਹੜ੍ਹਾਂ ਦਾ ਤੇ ਸਰਕਾਰ ਨੂੰ ਲੈ ਕੇ ਹਾਲਾਤ ਬਹੁਤ ਮਾੜੇ ਆ ਔਰ ਜਦੋਂ ਦੀ ਇਹ ਸਰਕਾਰ ਆਈ ਹੈ, ਉਦੋਂ ਨਾ ਉਦੋਂ ਬਹੁਤ ਭਾਰੀ ਨੁਕਸਾਨ ਹੁੰਦਾ ਹੈ, ਕਿਉਂਕਿ ਮੌਕੇ ਤੇ ਜਿਹੜੇ ਇੰਤਜ਼ਾਮਾਤ ਹੈ ਉਹ ਸਰਕਾਰ ਕਰਦੀ ਨਹੀਂ ਹੈ, ਜਿਹੜੇ ਕਿ ਪਹਿਲਾਂ ਇੰਤਜ਼ਾਮਾਤ ਕਰਨੇ ਚਾਹੀਦੇ ਆ, ਬਾਰਿਸ਼ ਮੀਂਹ ਤੋਂ ਪਹਿਲਾਂ ਕਰਨੇ ਹੁੰਦੇ ਆ। ਫਿਰ ਜਦੋਂ ਇਸ ਤਰ੍ਹਾਂ ਦੀ ਸਥਿਤੀ ਪੈਦਾ ਹੋ ਜਾਂਦੀ ਹੈ, ਫਿਰ ਕਹਿ ਦਿੰਦੇ ਆ ਕਿ ਅਸੀਂ ਮੁਰਗੀ ਦਾ ਅਤੇ ਹਰ ਚੀਜ਼ ਦਾ ਮੁਆਵਜ਼ਾ ਦੇਵਾਂਗੇ, ਫਿਰ ਮੁਆਵਜ਼ਾ ਕੋਈ ਨਹੀਂ ਦਿੰਦਾ। ਹਾਲਾਤ ਬਹੁਤ ਨਾਜ਼ੁਕ ਨੇ, Punjab ਸਰਕਾਰ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ ਔਰ ਐਨਡੀਆਰਐਫ ਦੀ ਟੀਮਸ ਨੂੰ ਇਤਲਾਹ ਕਰ ਦੇਣੀ ਚਾਹੀਦੀ ਹੈ ਔਰ ਸਾਰਿਆਂ ਨੂੰ ਸੁਚੇਤ ਰਹਿਣਾ ਚਾਹੀਦਾ। ਆਉਣ ਵਾਲੇ ਦਿਨਾਂ 'ਚ ਹੋਰ ਬਾਰਿਸ਼ਾਂ ਹੋ ਸਕਦੀਆਂ। ਮੈਨੂੰ ਲੱਗਦਾ ਕਿ ਜਿਸ ਤਰੀਕੇ ਦੇ ਹਾਲਾਤ ਹੈ, ਸਥਿਤੀ ਗੰਭੀਰ ਹੋ ਸਕਦੀ ਹੈ। ਔਰ ਮੈਂ ਨਾਲ ਦੀ ਨਾਲ ਇਹ ਕਹੂੰਗਾ ਕਿ ਜਿਹੜੇ ਕਿਸਾਨ ਵਿਚਾਰਿਆਂ ਦੀ ਫਸਲ ਡੁੱਬ ਚੁੱਕੀ ਹੈ, ਸਪੈਸ਼ਲ ਗਿਰਦਾਵਰੀ ਦੇ ਆਰਡਰ ਦੇਣੇ ਚਾਹੀਦੇ ਆ ਔਰ ਸਰਕਾਰ ਨੂੰ ਉੱਥੇ ਦੌਰਾ ਕਰਨਾ ਚਾਹੀਦਾ।
ਭਾਜੀ, ਇਸ ਤੋਂ ਇਲਾਵਾ ਕੇਂਦਰ ਸਰਕਾਰ ਤੇ Punjab ਸਰਕਾਰ ਆਹਮਣੇ ਸਾਹਮਣੇ ਨਜ਼ਰ ਆ ਰਹੇ ਨੇ ਕਿ ਚੁਰੰਜਾ ਲੱਖ ਜਿਹੜੇ ਰਾਸ਼ਨ ਕਾਰਡ ਨੇ ਉਹ ਕੈਂਸਲ ਕੀਤੇ ਗਏ।
ਚੁਰੰਜਾ ਲੱਖ ਰਾਸ਼ਨ ਕਾਰਡ ਕੱਟੇ ਜਾ ਰਹੇ ਨੇ।
ਇਹ ਕਿਹੜਾ ਪਹਿਲੀ ਵਾਰੀ ਕੱਟ ਰਹੀ ਹੈ ਕੇਂਦਰ ਸਰਕਾਰ? ਇਹਨਾਂ ਲੋਕਾਂ ਨੇ ਤੇਈ ਲੱਖ ਦੇ ਕਰੀਬ ਜਿਹੜੇ ਨੇ ਸਾਡੇ ਕਿਸਾਨ ਨਿਧੀ ਯੋਜਨਾ ਦੇ ਵਿੱਚ ਖਾਤੇ ਸਨ। ਕਿਸਾਨਾਂ ਨੂੰ ਛੇ ਹਜ਼ਾਰ ਰੁਪਇਆ ਮਿਲਦਾ ਸੀ ਕਿਸਾਨ ਨਿਧੀ ਯੋਜਨਾ ਦੇ ਤਹਿਤ। ਟ੍ਰਿਬਿਊਨ ਦੀ ਖਬਰ ਲੱਗੀ ਸੀ ਔਰ ਮੈਂ ਦਿੱਲੀ ਲੋਕ ਲੋਕ ਸਭਾ ਦੇ ਵਿੱਚ ਇਹ ਗੱਲ ਚੱਕੀ ਸੀ ਕਿ ਸਤਾਰਾਂ ਲੱਖ ਉਹ ਖਾਤੇ ਕੱਟ ਦਿੱਤੇ ਗਏ। ਕਹਿਣ ਦਾ ਮਤਲਬ ਉਹਨਾਂ ਨੂੰ ਕਹਿ ਦਿੱਤਾ ਗਿਆ ਕਿ ਟੈਕਨੀਕਲ ਕੁਝ ਵਜ੍ਹਾ ਦੇ ਕਾਰਨ ਉਹ ਖਾਤਿਆਂ ਨੂੰ ਕੱਟ ਦਿੱਤਾ ਗਿਆ, ਅਪਲੋਡ ਨਹੀਂ ਉਹਨਾਂ ਦੇ ਪੂਰੇ ਡਾਕੂਮੈਂਟਸ। ਇਹ ਕੱਟੇ ਉਦੋਂ ਗਏ ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ। ਇਸੇ ਤਰ੍ਹਾਂ ਦੀ ਕਾਰਡਾਂ ਦੀ ਗੱਲ ਹੈ, ਮਨਰੇਗਾ ਦਾ ਕੰਮ ਵੀ ਬੰਦ ਹੈ। ਇੱਕ ਤਾਂ ਉੱਥੇ ਇੰਨੀ ਸਰਕਾਰ ਨਿਕੰਮੀ ਹੈ ਜਿਹੜੀ ਆਪਣਾ ਪੱਖ ਦੀ ਆ ਕੇ ਲੜਾਈ ਨਹੀਂ ਲੜ ਸਕਦੀ। ਜੋ ਤੁਹਾਡਾ ਵਕੀਲ ਮਾੜਾ ਹੋਵੇ ਨਾ, ਤਾਂ ਫਿਰ ਛੋਟੇ ਜਿਹੇ ਮੁਕੱਦਮੇ 'ਚ ਵੀ ਪੰਜ ਸਾਲ ਦੀ ਸਜ਼ਾ ਹੋ ਜਾਂਦੀ ਹੈ। ਉਹ ਹਾਲਾਤ ਸਾਡੇ ਨੇ। ਤੇ ਦੂਸਰਾ, ਸਰਕਾਰ ਬੜੀ ਪਿੱਛੇ ਵੀ ਪਈ ਵੀ ਹੈ ਜਿਹੜੀ ਕੇਂਦਰ ਦੀ ਸਰਕਾਰ ਹੈ, ਕਿਉਂਕਿ ਇਹਨਾਂ ਨੂੰ ਲੱਗਦਾ ਕਿ Punjab ਦੇ ਵਿੱਚ ਜਿਹੜੀ ਹੈ ਉੱਥੇ ਬੀਜੇਪੀ ਦਾ ਕੋਈ ਲੈਣਾ ਦੇਣਾ ਨਹੀਂਗਾ, ਕੋਈ ਗੱਲਬਾਤ ਹੈ ਨਹੀਂ। ਇਸ ਕਰਕੇ Punjab ਦੇ ਲੋਕਾਂ ਨੂੰ ਜਾਣ ਬੁੱਝ ਕੇ ਟਾਰਗੇਟ ਕਰਕੇ ਮਾਰਿਆ ਜਾ ਰਿਹਾ ਹੈ। ਬੀਬੀਐਮ ਤੇ ਉੱਥੇ ਸਾਡੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਲਾਤੀ ਹੈ, ਸੀਆਈਐਸਐਫ ਲਾਤੀ ਹੈ, ਕੀ ਮਤਲਬ ਬਣਦਾ ਹੈ?
ਗ੍ਰਹਿ ਮੰਤਰੀ ਨੇ ਕਹਿਤਾ ਕਿ ਮੈਂ ਹਰਿਆਣੇ ਨੂੰ ਵੱਖਰੀ ਵਿਧਾਨ ਸਭਾ ਦਿਆਂਗਾ, ਕੀ ਮਤਲਬ ਬਣਦਾ? ਚੰਡੀਗੜ੍ਹ ਤੇ ਸਾਡਾ ਹੱਕ ਹੈ। ਸੋ ਇਸ ਤਰ੍ਹਾਂ ਦਾ ਵਿਤਕਰਾ, ਚੰਡੀਗੜ੍ਹ ਦੀ ਯੂਨੀਵਰਸਿਟੀ ਦਾ ਨਾਮ ਬਦਲਣ ਦੀ ਗੱਲ ਕਰ ਰਹੀ ਸੀ, ਉੱਥੇ ਹੁਣ ਸੈਨੇਟ ਦੇ ਇਲੈਕਸ਼ਨਾਂ ਦੇ ਬੰਦ ਕਰ ਰੱਖਿਆ, ਤਾਂ ਜੋ ਜੋ ਚਾਹੇਗਾ ਵਾਈਸ ਪ੍ਰੈਜ਼ੀਡੈਂਟ ਨਿਯੁਕਤ ਕਰੇਗਾ ਔਰ ਆਰਐਸਐਸ ਦਾ ਮੁਕੰਮਲ ਤੌਰ ਤੇ ਜਿਹੜਾ ਕਬਜ਼ਾ ਹੈ ਉਹ ਯੂਨੀਵਰਸਿਟੀ ਤੇ ਹੋ ਜਾਏਗਾ। ਫਿਰ ਨੌਜਵਾਨ ਬੱਚਿਆਂ ਨੂੰ ਅਸੀਂ ਆਰਐਸਐਸ ਦੀ ਵਿਚਾਰਧਾਰਾ ਪੜ੍ਹਾਇਆ ਕਰਾਵਾਂਗੇ। ਇਸ ਹੌਲੀ ਹੌਲੀ ਫਿਰ ਅਸੀਂ ਜਾ ਕੇ ਆਪਣਾ ਪੈਰ ਰੱਖਾਂਗੇ। ਇਹ ਸਾਰਾ ਕੁਝ ਇਸ ਕਰਕੇ ਹੋ ਰਿਹਾ।